ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ wraich kitchen recipe ਵਿੱਚ। ਅੱਜ ਆਪਾਂ ਇੱਕ ਬਣਾਉਂਦੇ ਆ ਡਰਿੰਕ ਬਰਸਾਤ ਦੀ ਰੁੱਤ ਵਿੱਚ ਪੀਣ ਲਈ। ਉਹਦੇ ਲਈ ਆਪਾਂ ਸਬਜ਼ਾ ਸੀਡ ਭਿਉਂਦੇ ਆ ਇੱਕ ਸਪੂਨ। ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਇਹਨੂੰ ਆਪਾਂ 8 ਘੰਟੇ ਭਿਉਂ ਕੇ ਰੱਖਾਂਗੇ। ਇੱਦਾਂ ਆਪਾਂ ਹਿਲਾ ਕੇ ਚੰਗੀ ਤਰ੍ਹਾਂ ਇਹਦੇ ਉੱਤੇ ਢੱਕਣ ਦੇ ਦੇਣਾ। ਜਿਵੇਂ ਬਰਸਾਤ ਦੇ ਵਿੱਚ ਕਈ ਵਾਰੀ ਆਪਣੇ ਗਲਾ ਖਰਾਬ ਹੋ ਜਾਂਦਾ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਆ, ਉਹਦੇ ਵਿੱਚ ਆਪਾਂ ਲਵਾਂਗੇ 1 ਇੰਚ ਅਦਰਕ। ਇਹਨੂੰ ਆਪਾਂ ਕੱਦੂਕਸ ਕਰ ਲਾਂਗੇ। ਸਾਰਾ ਵਿੱਚ ਕੱਢ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਐਂ ਦੱਬ ਕੇ ਇਹਦਾ ਪਾਣੀ ਕੱਢ ਲੈਣਾ। ਲਓ, ਆਪਾਂ ਨੂੰ 1 ਟੇਬਲ ਸਪੂਨ ਚਾਹੀਦਾ। ਆਪਾਂ ਨੇ ਦੱਬ ਕੇ 1 ਟੇਬਲ ਸਪੂਨ ਕੱਢ ਲਿਆ ਅਦਰਕ ਦੇ ਰਸ ਦਾ। ਜਿਹੜਾ ਆਪਾਂ ਵੇਸਟ ਸੀ ਅਦਰਕ ਦਾ, ਉਹ ਸਾਈਡ ਤੇ ਕੱਢਤਾ। ਹੁਣ ਆਪਾਂ ਲਿਆਉਂਦੇ ਆ ਕੱਪ। ਕੱਪ ਦੇ ਵਿੱਚ ਪਾਵਾਂਗੇ ਆਪਾਂ ਸਬਜ਼ਾ ਸੀਡ। ਇਹਦੇ ਵਿੱਚ ਨਿਚੋੜਾਂਗੇ ਆਪਾਂ ਇੱਕ ਚਮਚਾ। ਆਪਾਂ ਨੇ ਇਹਦੇ ਵਿੱਚ ਪਹਿਲਾਂ ਪਾ ਦਿੰਦੇ ਆ ਅਦਰਕ ਦੇ ਰਸ ਦਾ। ਇੱਕ ਚਮਚਾ ਅਦਰਕ ਦੇ ਰਸ ਦਾ ਪਾਤਾ। ਵਿੱਚ ਹੀ ਜਿਹੜਾ ਥੋੜ੍ਹਾ ਜਿਹਾ ਆਪਣੇ ਕੱਦੂਕਸ ਕੀਤਾ ਹੋਇਆ ਅਦਰਕ ਆ ਗਿਆ, ਉਹ ਵਿੱਚ ਹੀ ਪੈ ਜਾਵੇ ਤਾਂ ਬਹੁਤ ਟੇਸਟ ਆਉਂਦਾ ਉਹਦਾ ਵਿੱਚ, ਉਹਨੂੰ ਛਾਨਣ ਦੀ ਲੋੜ ਨਹੀਂ ਹੈਗੀ। ਹੁਣ ਪਾਵਾਂਗੇ ਆਪਾਂ ਅੱਧਾ ਨਿੰਬੂ। ਬਾਕੀ ਆਪਣਾ ਟੇਸਟ ਆਪਾਂ ਵੱਧ ਰੱਖਦੇ ਹਾਂ, ਆਪਾਂ ਪੂਰਾ ਨਿੰਬੂ ਵੀ ਪਾ ਸਕਦੇ ਹਾਂ। ਅੱਧਾ ਆਪਾਂ ਨੇ ਨਿੰਬੂ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਇਹਦੇ ਵਿੱਚ ਪਾਵਾਂਗੇ ਆਪਾਂ ਬਸ 2 ਚੁਟਕੀਆਂ ਨੂਣ ਦੀਆਂ। ਜੇ ਤੁਸੀਂ ਇੱਥੇ ਕਾਲੀ ਮਿਰਚ ਪਾਉਣਾ ਚਾਹੁੰਦੇ ਆ, ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਆ। ਆਪਾਂ ਇਕੱਲਾ ਨੂਣ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਠੰਡਾ ਪਾਣੀ। ਲਓ ਜੀ, ਦੇਖੋ ਕਿੰਨੀ ਵਧੀਆ ਡਰਿੰਕ ਬਣ ਕੇ ਤਿਆਰ ਹੋਈ ਆ। ਇਹ ਤੁਸੀਂ ਕਹੋਗੇ ਵੀ ਗਰਮੀਆਂ ਦਾ ਮੌਸਮ ਆ, ਵੀ ਅਦਰਕ ਵਿੱਚ ਪਾ ਲਿਆ। ਜਿਹੜਾ ਆਪਣਾ ਸਬਜ਼ਾ ਸੀਡ ਆ ਤੇ ਨਿੰਬੂ ਆ, ਇਹਦੀ ਤਸੀਰ ਠੰਡੀ ਆ। ਇਹਦੇ ਨਾਲ ਜਿਹੜਾ ਮਤਲਬ ਕਿ ਅਦਰਕ ਆ, ਉਹ ਪੀਤਾ ਜਾਂਦਾ।
ਤੇ ਵੈਸੇ ਵੀ ਆਪਾਂ ਗਰਮੀਆਂ ਦੇ ਵਿੱਚ ਅਦਰਕ ਘੱਟ ਹੀ ਖਾਂਦੇ ਹਾਂ, ਸਬਜ਼ੀ ਦੇ ਵਿੱਚ ਵੀ ਘੱਟ ਹੀ ਪਾਉਂਦੇ ਹਾਂ, ਤੇ ਉਸ ਕਰਕੇ ਆਪਾਂ ਇਹ ਡਰਿੰਕ ਬਣਾ ਕੇ ਪੀਵੋ, ਆਪਣਾ ਗਲਾ ਜਿਹੜਾ ਮਤਲਬ ਕਿ ਖਰਾਬ ਹੋ ਜਾਂਦਾ, ਖਾਰਸ਼ ਹੋਣ ਲੱਗ ਜਾਂਦੀ ਹੈ ਗਲੇ ਦੇ ਵਿੱਚ, ਆਪਾਂ ਕਹਿੰਦੇ ਰੁਕਿਆ ਰੁਕਿਆ ਜਿਹਾ ਲੱਗਦਾ, ਉਹਦੇ ਨਾਲ ਗਲਾ ਬਿਲਕੁਲ ਸਾਫ਼ ਹੋ ਜਾਂਦਾ। ਬਰਸਾਤ ਦੀ ਰੁੱਤ ਦੇ ਵਿੱਚ ਤਾਂ ਇਹਨੂੰ ਹਫ਼ਤੇ 'ਚ ਦੋ ਵਾਰੀ ਪੀ ਹੀ ਲੈਣਾ ਚਾਹੀਦਾ। ਉਹਦੇ ਜਿਹੜਾ ਨਿਚੋੜਿਆ ਵਿੱਚ ਉਹਦੇ ਨਾਲ ਬੈਲੈਂਸ ਹੋ ਜਾਂਦਾ ਅਦਰਕ ਦਾ। ਹੁਣ ਪੀ ਕੇ ਦੇਖਦੇ ਹਾਂ ਆਪਾਂ। ਬਹੁਤ ਟੇਸਟੀ। ਬਣਾਇਓ, ਪੀਓ ਤੇ ਦੱਸਿਓ ਕਿੱਦਾਂ ਦਾ ਬਣਿਆ। ਧੰਨਵਾਦ ਤੁਸੀਂ wraich kitchen recipe ਦੇਖਣ ਲਈ।